ਮੈਂ bjp ਵਾਲਿਆਂ ਨੂੰ ਕਹਿਣਾ ਚਾਹੁੰਦਾ, ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਹੋ ਸਰ। ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ, ਹੁਣ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਨ ਦੇਣ? ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ, ਚਾਹੇ ਦੇ ਦਿਓ ਜ਼ੈਡ, ਚਾਹੇ ਦੇ ਦਿਓ ਕੋਈ ਕੋਈ ਸਿਕਿਉਰਿਟੀ ਦੇ ਦਿਓ ਜੀ। ਨਾ ਤਾਂ ਪੰਜਾਬੀ ਡਰਨ ਵਾਲੇ ਆ, ਨਾ ਪੰਜਾਬੀ ਕਦੀ ਡਰੇ ਆ, ਤੇ ਨਾ ਪੰਜਾਬੀ bjp ਨੂੰ ਵੋਟ ਪਾਉਣ ਵਾਲੇ ਆ। ਆਪਣਾ ਭਰਮ ਦੂਰ ਕਰ ਦੇਣ ਕਿ ਉਹਨਾਂ ਨੂੰ ਇੱਦਾਂ ਵੋਟਾਂ ਪੈ ਜਾਣਗੀਆਂ, ਉਹਨਾਂ ਨੂੰ ਕਿਸੇ ਨੇ ਪੰਜਾਬ 'ਚ ਵੋਟ ਨਹੀਂ ਪਾਉਣੀ। ਇਹੋ ਜਿਹਾ ਬਿਸਤਰਾ ਗੋਲ ਹੋਊਗਾ bjp ਦਾ ਐਤਕਾਂ ਕਿ ਦੁਬਾਰਾ ਉਹ ਪੰਜਾਬੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੰਕੋਚ ਕਰਨਗੇ। ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ।
taranjit sandhu ਨੂੰ ਵਾਈ ਪਲੱਸ ਸਿਕਿਉਰਿਟੀ ਮਿਲੀ ਹੈ, ਕਿਸ ਤਰੀਕੇ ਨਾਲ ਵੇਖਦੇ ਹੋ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ?
ਇਹ ਅੱਜ ਪਤਾ ਲੱਗਾ ਕਿ bjp ਨੇ, ਕੇਂਦਰ ਸਰਕਾਰ ਨੇ ਜਿਹੜੇ bjp ਦੇ ਇੱਥੇ ਉਮੀਦਵਾਰ ਆ ਸਰਦਾਰ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰ ਰਹੇ ਆ। ਇਕੱਲਾ ਇੱਥੇ ਨਹੀਂ ਹੋ ਰਿਹਾ, ਸਾਰੇ ਪੰਜਾਬ 'ਚ ਹੀ ਹੋ ਰਿਹਾ ਵਿਰੋਧ bjp ਦੇ ਕੈਂਡੀਡੇਟਾਂ ਦਾ। ਤੇ ਉਹਨਾਂ ਨੂੰ ਵਾਈ ਪਲੱਸ ਸਿਕਿਉਰਿਟੀ ਜਿਹੜੀ ਦਿੱਤੀ ਹੈ, ਬੜੀ ਨਿੰਦਣਯੋਗ ਕਾਰਵਾਈ ਹੈ। ਤੁਸੀਂ ਸਰ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ, ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ, ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਨਹੀਂ। ਹੁਣ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈ ਪਲੱਸ ਸਿਕਿਉਰਟੀਆਂ ਦੇਣ ਡਏ ਜੋ। ਸਰ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ? ਪੰਜਾਬ ਨੂੰ ਕੀ ਕਰਨ ਆਏ ਜੇ? ਕਿਸਾਨਾਂ ਦਾ ਕਿ ਘੱਟ ਹੋਈ ਵਿਚਾਰਿਆਂ ਦਾ? ਹੁਣ ਤੁਸੀਂ ਲੈ ਕੇ ਆਪਣੇ ਵਾਈ ਪਲੱਸ ਸਿਕਿਉਰਿਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ। ਮੈਂ bjp ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਰ ਜੋ ਤੁਸੀਂ ਬੀਜਿਆ ਸੀਗਾ, ਤੁਸੀਂ ਬੀਜਿਆ ਸੀਗਾ ਦਿੱਲੀ ਜਾ ਕੇ ਕਿਸਾਨ ਡੇਢ ਸਾਲ ਸੜਕਾਂ ਤੇ ਬੈਠੇ ਰਹੇ, ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ ਔਰ ਅੱਜ ਵੀ ਕਿਸਾਨ ਸ਼ੰਭੂ ਬੈਰੀਅਰ ਤੇ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ। ਜੋ ਤੁਸੀਂ ਬੀਜਿਆ ਉਹੀ ਵੱਢ ਰਹੇ ਹੋ ਸਰ। ਤੁਸੀਂ ਕਿਸਾਨਾਂ ਨਾਲ ਇੰਨਾ ਧੱਕਾ ਕੀਤਾ, ਹੁਣ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਨ ਦੇਣ? ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ, ਉਹਨਾਂ ਦੀ ਸਟਰਗਲ ਆ, ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਨੇ ਮੁੜ ਕੇ ਲਾਗੂ ਨਹੀਂ ਕੀਤੀਆਂ। ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦਿਓ ਵਾਈ, ਚਾਹੇ ਦੇ ਦਿਓ ਜ਼ੈਡ, ਚਾਹੇ ਦੇ ਦਿਓ ਕੋਈ ਕੋਈ ਸਿਕਿਉਰਿਟੀ ਦੇ ਦਿਓ ਜੀ। ਨਾ ਤਾਂ ਪੰਜਾਬੀ ਡਰਨ ਵਾਲੇ ਆ, ਨਾ ਪੰਜਾਬੀ ਕਦੀ ਡਰੇ ਆ, ਤੇ ਨਾ ਪੰਜਾਬੀ bjp ਨੂੰ ਵੋਟ ਪਾਉਣ ਵਾਲੇ ਆ। ਆਪਣਾ ਭਰਮ ਦੂਰ ਕਰ ਦੇਣ ਕਿ ਉਹਨਾਂ ਨੂੰ ਇੱਦਾਂ ਵੋਟਾਂ ਪੈ ਜਾਣਗੀਆਂ, ਉਹਨਾਂ ਨੂੰ ਕਿਸੇ ਨੇ ਪੰਜਾਬ 'ਚ ਵੋਟ ਨਹੀਂ ਪਾਉਣੀ। ਔਰ ਇਹੋ ਜਿਹਾ ਬਿਸਤਰਾ ਗੋਲ ਹੋਊਗਾ bjp ਦਾ ਐਤਕਾਂ ਕਿ ਦੁਬਾਰਾ ਉਹ ਪੰਜਾਬੀਆਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਦੁਬਾਰਾ ਪੰਗਾ ਲੈਣ ਤੋਂ ਸੰਕੋਚ ਕਰਨਗੇ। ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ। ਸੱਤ ਸੌ ਚਾਲੀ ਬੰਦੇ ਸਰ, ਚਾਰ ਸਾਲ ਹੋਏ ਸਾਡੇ ਦੇ, ਬਹੁਤ ਟਾਈਮ ਨਹੀਂ ਹੋਇਆ, ਤਿੰਨ ਸਾਢੇ ਤਿੰਨ ਸਾਲ ਹੋਏ ਆ, ਸੱਤ ਸੌ ਚਾਲੀ ਬੰਦੇ ਸ਼ਹੀਦ ਕੀਤੇ ਆ। ਇਹ ਸਾਡੇ ਕੋਲ ਵੋਟਾਂ ਭਾਲਦੇ ਆ? ਪੰਜਾਬ ਦੇ ਸਾਡੇ ਇੰਨੇ ਕਿਸਾਨ ਮਾਰ ਕੇ ਤੁਸੀਂ ਵੋਟਾਂ ਲੈਣ ਆ ਗਏ, ਕੌਣ ਤੁਹਾਨੂੰ ਵੋਟਾਂ ਦੇਊਗਾ? ਇਸ ਕਰਕੇ ਮੈਂ ਨਿੰਦਾ ਕਰਦਾ ਕਿ ਇੱਦਾਂ ਦੀਆਂ ਸਿਕਿਉਰਟੀਆਂ ਦੇਣਗੀਆਂ, ਸਿਕਿਉਰਟੀਆਂ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸ਼ਤ ਪਾਉਣੀ, ਇਹ ਨਹੀਂ ਹੋਊਗਾ ਪੰਜਾਬ ਦੀ ਧਰਤੀ ਤੇ। ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ।
ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀਲ ਸਕਦੇ ਹੋ, ਪਿਆਰ ਨਾਲ ਜੋ ਮਰਜ਼ੀ ਪੰਜਾਬੀਆਂ ਕਰਾ ਲਓ, ਪਰ ਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਕਾ ਲਾਂਗੇ, ਕਰਾ ਲਾਂਗੇ, ਇੱਦਾਂ ਕਰ ਲਾਂਗੇ, ਇਹ ਨਹੀਂ ਮੰਨਦੇ ਕਿਸੇ ਦੀ ਜੀ, ਇਹ ਨਹੀਂ ਸੁਣਦੇ। ਉਹ ਤੁਸੀਂ ਧੱਕਾ ਕੀਤਾ, ਉਹ ਸੁਣਦੇ ਕਿਉਂ? bjp ਨੇ ਧੱਕਾ ਕੀਤਾ ਬਹੁਤ ਪੰਜਾਬ ਦੇ ਨਾਲ। ਉਹ ਧੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ, ਪਟਿਆਲਾ, ਤਰਨਤਾਰਨ, amritsar, ਹਰ ਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ, ਪਤਾ ਨਹੀਂ ਮੈਂ ਕਿੰਨਿਆਂ ਥਾਵਾਂ 'ਤੇ ਪੜ੍ਹ ਰਿਹਾ, ਕਿੰਨਿਆਂ ਥਾਵਾਂ 'ਤੇ ਕਿਸਾਨ ਵਿਰੋਧ ਕਰ ਰਹੇ। ਉਹ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਮਤਲਬ ਇਹਨਾਂ ਨੂੰ ਬੂਥ ਨਹੀਂ ਲਾਉਣ ਦੇਵਾਂਗੇ। ਉਹ ਆਪਣਾ ਅੰਦੋਲਨ ਕਰ ਰਹੇ, ਅੰਦੋਲਨ ਦਾ ਹਿੱਸਾ, ਕਿਸਾਨਾਂ ਦੀਆਂ ਮੰਗਾਂ ਮੰਨਣ।
ਪਰ taranjit sandhu ਕਹਿੰਦੇ ਮੈਂ ਆਮ ਕਿਸਾਨ ਆ, ਮੈਂ ਵੀ ਕਿਸਾਨ ਦਾ ਪੁੱਤ ਆ, ਫਿਰ ਕਿਸਾਨਾਂ ਤੋਂ ਲਾਗੇ ਜਾਣ ਦਾ ਕਾਹਦਾ ਡਰ ਲੱਗਦਾ ਹੈ ਉਹਨਾਂ ਨੂੰ?
ਮੈਂ ਉਹੀ ਗੱਲ ਕਹਿਣ ਡਿਆ, ਚੰਗੇ ਕੰਮ ਕੀਤੇ ਆ ਸਰ, ਜੇ ਚੰਗੇ ਕੰਮ ਕੀਤੇ ਤੇ ਵਾਈ ਵੂਈ ਲੈਣ ਦਾ ਕੀ ਫਾਇਦਾ ਜੀ? ਆਹ ਜਿਹੜੀ ਵਾਈ ਪਲੱਸ ਜ਼ੈਡ ਪਲੱਸ, ਜੇ ਤੁਸੀਂ ਕੰਮ ਹੀ ਇੰਨੇ ਚੰਗੇ ਕੀਤੇ ਆਪ ਵੀ ਜਾਂ ਤੁਹਾਡੀ ਪਾਰਟੀ ਨੇ, ਹੁਣ ਇਹ ਉਹ ਪਤਾ ਨਹੀਂ ਕਿੱਥੋਂ ਗੰਦਾਂ ਜੀਆਂ, ਪਤਾ ਨਹੀਂ ਕਿੱਦਾਂ ਦੀਆਂ ਲਈ ਫਿਰਦੇ ਆ ਯਾਰ। ਉਹ ਇੱਦਾਂ ਨਹੀਂ ਡਰਦੇ ਡੁਰਦੇ, ਜੋ ਮਰਜ਼ੀ ਕਰ ਲਓ ਤੁਸੀਂ। ਜੇ ਵਿਰੋਧ ਕਰਨਾ ਪੰਜਾਬ ਦੇ ਕਿਸਾਨਾਂ ਨੇ, ਜਿੱਥੇ ਮਰਜ਼ੀ ਕਰ ਦੇਣਾ। ਇੱਦਾਂ ਤੁਸੀਂ ਵੋਟਾਂ ਮੰਗੋਗੇ ਯਾਰ ਕਿ ਦਹਿਸ਼ਤ ਪਾਓਗੇ ਪੰਜਾਬ 'ਚ? ਆਮ ਕਿਸਾਨ ਤੇ ਆਮ ਬੰਦਿਆਂ ਵਾਂਗੂ ਜਾਵੇ, ਉਹ ਆਮ ਬੰਦਿਆਂ ਵਾਂਗੂ ਆਵੇ ਨਾ। ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ, ਉਹ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ darbar sahib ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ, ਹੋਰ ਕੁਛ ਨਹੀਂ, ਬਾਕੀ ਸਾਰਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ। ਤੇਜਾ ਸਿੰਘ ਸਮੁੰਦਰੀ ਜਿਹੜੇ ਐਸ ਜੀ ਪੀ ਸੀ ਬਣਾਉਣ ਵਾਲਿਆਂ ਚੋਂ ਇੱਕ ਸਨ, ਗੁਰੂ ਜਿਹੜੀ ਗੁਰੂ ਸੁਧਾਰ ਲਹਿਰ ਜਿਹੜੀ ਚੱਲੀ ਗੁਰੂ ਘਰਾਂ ਦੀ, ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ। ਅੱਜ ਉਹਦਾ ਪੋਤਾ ਖੜਾ ਕਿੰਨਾ ਦਾ, ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਰਹੇ, ਦਿੱਲੀ ਨਾਲ ਲੜਦੇ ਰਹੇ। ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼, ਅੱਜ ਦੇ ਹਿਟਲਰ, ਮੋਦੀ, bjp ਅੱਜ ਉਹਨਾਂ ਦਾ ਖੜਾ। ਜੇ ਸਮੁੰਦਰੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ 'ਚ ਅੱਥਰੂ ਹੁੰਦੇ ਕਿ ਮੈਂ ਜਦ ਕਿੱਥੇ ਮਤਲਬ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ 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 ਮੇਰਾ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ, ਕਿਹੜੇ ਹਾਕਮਾਂ ਨਾਲ ਖੜੇ ਆ ਜਿਨ੍ਹਾਂ ਨੇ ਅਹਿਲੇ ਹਿੰਦੁਸਤਾਨ ਦੇ ਵਿੱਚ ਤਦ ਚੱਲ ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ?
ਦਾਦੇ ਦਾ ਨਾਮ ਲੈ ਕੇ ਵੋਟਾਂ ਮੰਗੀਆਂ ਜਾ ਰਹੀਆਂ।
ਸਾਰੇ ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਰਿਹਾ, ਤੂੰ ਦਿੱਲੀ ਦਾ ਹੱਥ ਠੋਕਾ ਬਣਿਆ ਪਿਆ ਯਾਰ। ਬਾਬਾ ਪੜ੍ਹ ਤੇ ਲੈ ਪਹਿਲਾਂ ਚੰਗੀ ਤਰ੍ਹਾਂ, ਆਪਣੇ ਬਾਬੇ ਨੂੰ ਪੜ੍ਹੇ ਨਹੀਂ, ਉਹਨੇ ਕੀ ਕੀਤਾ? ਉਹਨਾਂ ਤੋਂ ਤਾਂ ਇਹੀ ਸਿੱਖਿਆ ਲੈਂਦੇ ਆ।
ਸਰ, ਹੁਣ ਸੰਧੂ ਲਾਹ ਕੇ ਸਮੁੰਦਰੀ ਲਿਖਣ ਲੱਗ ਪਏ ਨੇ ਨਾਮ।
ਉਹ ਜੋ ਮਰਜ਼ੀ ਲਿਖ ਦੇਣ ਜੀ। ਸਮੁੰਦਰੀ ਦੇ ਅਸਲ ਤੇ ਅਸਲ ਤੇ ਤੇਜਾ ਸਿੰਘ ਹੀ ਸਮੁੰਦਰੀ ਸੀਗੇ। ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ? ਸਾਰੀ ਉਮਰ ਲਿਖਿਆ ਇਹਨਾਂ ਨੇ, ਸਾਰੀ ਉਮਰ ਸਰਕਾਰ 'ਤੇ ਜੌਬ ਕਰਦੇ ਰਹੇ ਆ।
ਲੋਕਾਂ ਨੂੰ ਮੂਰਖ।
ਤੇ ਅੱਜ ਲੋਕਾਂ ਨੂੰ ਮੂਰਖ ਬਣਾਉਣ ਲਈ ਜੋ ਮਰਜ਼ੀ ਲਾਉਣ, ਵੋਟ ਨਹੀਂ ਪੈਂਦੀ ਸਰ, ਜੋ ਮਰਜ਼ੀ ਹੋ ਜੇ।